ਕਿਵੇਂ
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਇਸ ਵਾਰ ਖੜਿਆ ਬਾਈ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ।
ਤੇ ਮੁੱਛਾਂ ਐ ਨਹੀਂ ਕਰਦੇ ਵਜਾਏ।
ਬਾਈ ਨਾਲ ਆਗਾ ਆਪਣੇ, ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ ਬਾਈ ਜੀ।
ਆਪ ਤੁਸੀਂ ਭਾਈ ਫੀਮ ਫੂਮ ਖਾਂਦੇ ਹੋ, ਅਸੀਂ ਖਾਂਦੇ ਨਹੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਹੋ ਬਾਈ ਕੁਲਵੀਰ ਜੀ?
ਵਧੀਆ ਬਾਈ ਬੱਬੂ, ਠੀਕ ਠਾਕ ਹੈ।
ਹਾਂਜੀ ਹਾਂਜੀ, ਵਧੀਆ ਜੀ।
ਤੂੰ ਤਾਂ ਆਇਆ ਨਹੀਂ ਸ਼ਾਇਦ ਉਦੋਂ ਮੰਡੀ 'ਚ।
ਹਾਂਜੀ,
ਆ ਗਿਆ ਸੀ ਕਿ ਨਹੀਂ ਆਇਆ? ਕੱਲਾ ਕਹਿੰਦੇ ਨਹੀਂ, ਦਿੰਨੇ ਵੀ ਆ।
ਇਹ ਵੀ ਗੱਲ ਹੈਗੀ ਹੈ ਜੀ।
ਠੀਕ ਹੈ, ਹੋਰ ਭਰਾ ਆਏ ਸੀ, ਕਈਆਂ ਨੇ ਬਣਾਈ ਹੈ ਵੀਡੀਓ, ਉਹ ਤੁਸੀਂ ਭਲਾ ਕੱਲ ਨੂੰ ਦੇਖ ਲਿਓ।
ਹਾਂਜੀ
ਇੱਕ ਟਰੈਕਟਰ ਸੀਗਾ,
ਜਿਹੜਾ
ਹਾਂਜੀ,
ਉਹ ਜਿੰਨੇ ਕਹੇ ਸੀ ਉਦੋਂ ਵੀ ਪੰਜ ਸੱਤ ਹਜ਼ਾਰ ਘੱਟ ਦਿੱਤਾ ਉਹਨੂੰ।
ਜਿਹੜੀ ਜਿਹੜੀ ਗੱਲ ਅਸੀਂ ਵੀਡੀਓ 'ਚ ਕਹਿ ਦਈਏ ਨਾ, ਕੁਲਵੀਰ ਕਹਦੇ ਭਾਵੇਂ ਮੈਂ ਕਹਿਦਾ, ਉਦੋਂ ਜੇ ਅਸੀਂ ਪੰਜਾਹ ਕਹਿਤਾ, ਇਹ ਨਹੀਂ ਪਤਾ ਅਸੀਂ ਚਾਲੀ ਹਜ਼ਾਰ ਰੁਪਏ ਦੇ ਦਈਏ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਘਟਦੇ ਹਾਂ, ਵੱਧਦੇ ਨਹੀਂ।
ਪੈਂਤੀ ਦਾ ਕਿਹਾ ਸੀਗਾ ਤੇ ਉਨੱਤੀ ਦਾ ਦਿੱਤਾ।
ਹਾਂਜੀ, ਉਨੱਤੀ ਦਾ ਦਿੱਤਾ, ਇਹ ਵੀ ਗੱਲ ਹੈਗੀ ਆ।
ਉਹਦੇ ਉਹਦੇ ਅੱਠ ਸੌ ਪਚਵੰਜਾ ਵੀਡੀਓ ਪਾਈ, ਇੱਕ ਮਿੰਟ, ਅੱਠ ਸੌ ਪਚਵੰਜਾ ਵੀਡੀਓ ਪਾਈ ਸੀ ਬਾਈ,
ਖੁੱਲਾ ਚੈਲੰਜ ਵਾਲਾ।
ਹਾਂ ਹਾਂ ਭਾਈ,
ਉੱਥੇ ਪਾਈ ਸੀ ਨਾ ਆਪਾਂ ਦਸ ਮਾਡਲ ਦੀ, ਸਾਢੇ ਤਿੰਨ ਲੱਖ ਗਿਆ ਸੀ।
ਹਾਂਜੀ, ਠੀਕ ਹੈ ਜੀ।
ਕਿੰਨੇ ਦਾ ਦਿੱਤਾ ਬਾਈ? ਸੈਂਤੀ ਹਜ਼ਾਰ ਰੁਪਏ।
ਫੇਰ
ਡਿਸਕਾਊਂਟ ਚੈਲੰਜ ਵਾਲਾ।
ਨਹੀਂ ਕਰ ਕਈ ਐ ਕਰਨਾ ਹੀ ਸੌਖਾ ਹੈ। ਅੱਜ ਇਹ ਤੇ ਲਿਖਿਆ ਵੀ ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ।
ਹਾਂਜੀ
ਇਹ ਤੇ ਬੋਲ ਦਈਏ ਵੀ ਚਲ ਅਸੀਂ ਯਾਰ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ।
ਹਾਂਜੀ,
ਇੱਥੇ ਕਹੇ ਤਾਂ ਜਦੋਂ ਗਾਹਕ ਆ ਗਿਆ, ਉਹ ਬਦਲ ਗਏ। ਇਹ ਬਾਈ ਉਹ ਤਾਂ ਵਿਕ ਗਿਆ, ਇਹ ਤੇ ਦੋ ਸੱਤਰ ਕਰ ਦਈਏ, ਉਹ ਵੀ ਕੰਮ ਹੋ ਜਾਂਦੇ ਸਾਰੇ, ਪਰ ਕਰਨੇ ਨਹੀਂ ਉਹ
ਉਹ ਉਹ ਉਹ ਕੰਮ ਹੈ ਨਹੀਂ ਆਪਣੇ ਕੋਲ।
ਉਹ ਕਰਨੇ ਨੇ ਜੀ ਜਿਵੇਂ।
ਅਗਲੇ ਦੇ ਕਿਹੜਾ ਉੱਤੇ ਪੱਕਾ ਇੱਥੇ ਮਾਰਕਾ ਲਾਇਆ ਹੁੰਦਾ ਵੀ ਉਹੀ ਟਰੈਕਟਰ ਹੈਗਾ।
ਠੀਕ ਹੈ ਜੀ,
ਨਹੀਂ ਫਿਰ ਇੱਕ ਵਾਰੀ ਆਊਗਾ ਬੰਦਾ, ਦੂਜੀ ਵਾਰ ਆਉਂਦਾ ਵੀ ਨਹੀਂ।
ਇਹ ਵੀ ਗੱਲ ਹੈਗੀ ਹੈ ਜੀ।
ਸਾਡਾ ਕੰਮ ਹੈਗਾ ਰੋਜ਼ ਦਾ,
ਨਾਲੇ ਤੁਹਾਨੂੰ ਗਾਲਾਂ ਦੇਊ ਅਗਲਾ ਹੈ।
ਇਹ ਵੀ ਗੱਲ ਹੈਗੀ ਜੀ।
ਸਾਡੀ ਦੁਕਾਨਦਾਰੀ ਹੈ ਬਾਈ,
ਅਗਲਾ ਆਖੂਗਾ ਯਾਰ ਜਾ ਵੜਦੇ ਉਹਨਾਂ ਕੋਲੇ ਵੀਡੀਓ ਬਣਾਉਣ, ਗੱਲ ਤੇ ਕਿਸੇ ਤੇ ਖਰੇ ਨਹੀਂ ਉਤਰਦੇ ਵੀ।
ਇਹ ਵੀ ਗੱਲ ਹੈਗੀ ਹੈ ਜੀ ਵੀ ਯਾਰ।
ਠੀਕ ਹੈ, ਕਈ ਵਾਰੀ ਭਰਾਵਾਂ ਦਾ ਫੋਨ ਨਹੀਂ ਚੱਕਿਆ ਜਾਂਦਾ, ਇਹ ਔਖਾ ਹੈ, ਫੋਨ ਆਉਂਦੇ ਵੱਧ ਪਿਆਰ ਦਿੰਦੇ ਆ ਲੋਕ।
ਠੀਕ ਹੈ ਜੀ।
ਇਹ ਕਰਕੇ ਆਪਾਂ ਬੇਨਤੀ ਕਰਦੇ ਆ ਭਰਾਵਾਂ ਨੂੰ ਵੀ ਯਾਰ ਜੇ ਨਹੀਂ ਸਾਥੋਂ ਫੋਨ ਚੱਕਿਆ ਜਾਂਦਾ, ਤੁਸੀਂ WhatsApp ਤੇ ਮੈਸੇਜ ਪਾ ਦਿਆ ਕਰੋ, ਇਹਨਾਂ ਨਾਲ ਖੁਦ ਫੋਨ ਕਰ ਲਿਆ ਕਰਾਂਗੇ ਜਾਂ ਉਹਨੂੰ ਰੀਪਲੇ ਦੇ ਦਿਆ ਕਰਾਂਗੇ।
ਅਸੀਂ ਖੁਦ ਕਰ ਲਿਆ ਕਰਾਂਗੇ ਬਈ, ਫ੍ਰੀ ਹੋ ਕੇ।
ਜਿਹੜਾ ਟਰੈਕਟਰ ਦੀ ਲੋੜ ਆ ਉਹਦੀ ਫੋਟੋ ਮੰਗਣੀ ਹੈ, WhatsApp ਤੇ ਮੈਸੇਜ ਕਰ ਦਿਓ, ਉਹਦਾ ਰੀਪਲੇ ਮਿਲ ਜੂਗਾ।
ਠੀਕ ਹੈ ਜੀ।
ਫੋਨ ਭਰਾ ਮੇਰੇ ਕਈ ਵਾਰੀ ਨਹੀਂ ਚੱਕਿਆ।
ਇਹ ਸਾਡਾ ਤੁਹਾਨੂੰ ਯਾਰ ਬਾਈ ਸਾਡਾ ਨਾ ਕੋਈ ਪਤਾ ਹੀ ਨਹੀਂ ਕਿ ਅਸੀਂ ਟਰੈਕਟਰ ਟਰੂਕਟਰ ਲੈਣ ਵਗ ਜਾਈਏ ਆਪ ਆਪ
ਠੀਕ ਹੈ ਜੀ, ਮੰਨ ਲਓ
ਕੰਮ ਵਾਲੇ ਬੰਦੇ ਕਿਹੜਾ ਵਿਹਲੇ ਰਹਿੰਦੇ ਹੈਗੇ,
ਇਹ ਵੀ ਗੱਲ ਹੈਗੀ ਹੈ ਜੀ।
ਕੀ ਪਤਾ ਸੀ ਬਾਈ ਝੋਨੇ ਦੇ ਵਿੱਚ ਆਪਣਾ ਸੌਰੀ ਕਣਕ ਦੇ ਵਿੱਚ ਰੇਹ ਸਿੱਟੀ ਜਾਈਏ ਹੋਊਗੀ, ਉਦੋਂ ਵੀ ਨਹੀਂ ਚੱਕੀ ਦਾ ਬਾਈ।
ਸਾਰੀਆਂ ਗੱਲਾਂ ਕੰਮ
ਠੀਕ ਹੈ,
ਉਹ ਸਾਡੇ ਬਾਈ ਜ਼ਿਮੀਂਦਾਰਾਂ ਦੇ ਕੰਮ ਆ ਕਿ ਅਸੀਂ ਹਾਂ ਜੇ ਅਸੀਂ ਟਰੈਕਟਰ ਲਈ ਆਉਂਦੇ ਆ
ਦੇ ਤੇ ਟਰੈਕਟਰ ਤੇ ਤੁਰੇ ਹੋਣੇ, ਚਾਰ ਘੰਟਿਆਂ ਦਾ ਰਸਤਾ, ਹੁਣ ਚਾਰ ਘੰਟਿਆਂ 'ਚ ਨਹੀਂ ਚੱਕੀ ਦਾ ਫੋਨ।
ਠੀਕ ਹੈ ਜੀ।
ਬਾਈ, ਫੇਰ ਵੀ ਨਹੀਂ ਚੱਕਿਆ ਜਾਂਦਾ।
ਜੇ WhatsApp ਤੇ ਮੈਸੇਜ ਆ ਜਾਊਗਾ, ਉਹ ਤਾਂ ਬੰਦਾ ਜਦੋਂ ਬੈਠੂਗਾ ਉਹਦਾ
ਹਾਂ ਹਾਂਜੀ
ਠੀਕ ਹੈ ਜੀ,
ਰਿਪਲਾਈ ਦੇ ਦੂਗਾ,
ਆ ਜਾ,
ਰਿਪਲਾਈ ਹੋ ਜਾਂਦਾ ਜੀ।
ਰਿਪਲਾਈ ਹੋ ਜੂ।
ਹਾਂਜੀ ਆ ਜਾ, ਆਪਾਂ ਟਰੈਕਟਰ ਸੁਣਨਾ ਬਾਈ ਕੁਲਵੀਰ,
ਠੀਕ ਹੈ ਜੀ। ਲੈ ਬਾਈ ਜੀ, ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਸੋਨਾਲੀਕਾ।
ਇਹ ਤਾਂ ਦੱਸ ਹੀ ਦਿੱਤੀ ਤੈਨੂੰ, ਪਹਿਲਾਂ ਹੀ ਦੱਸਤਾ।
ਇਹ ਤਾਂ ਪਹਿਲੀ ਦੱਸਤਾ ਤੇ।
ਟਰੈਕਟਰ ਦਿਖਾ ਦੇ।
ਟਰੈਕਟਰ ਦੇਖ ਲੈ, ਨਿਗਾਹ ਮਾਰ ਲੈ ਚਾਰ
ਦੋ ਹਜ਼ਾਰ ਅੱਠ ਮਾਡਲ ਆ ਤੇ ਦੋ ਪੈਂਹਠ ਡਿਮਾਂਡ ਆ।
ਠੀਕ ਹੈ ਜੀ, ਦੋ ਪੁਆਇੰਟ ਡਿਮਾਂਡ ਆ ਗਈ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ।
ਟਾਇਰ ਟੱਪੇ ਮੂਹਰਲੇ ਬਿਲਕੁਲ ਨਵੇਂ ਆ, ਪਿਛਲੇ ਪੈਂਹਠ ਸੱਤਰ ਪੈਸੇ ਆ
ਠੀਕ ਹੈ ਜੀ, ਪੈਂਹਠ ਸੱਤਰ ਪੈਸੇ ਬੈਕ ਟਾਇਰ ਨੇਗੇ। ਤੇ ਰੰਗ ਪੇਂਟ ਦਾ ਜੀ ਸਾਰਾ ਓਰੀਜਨਲ ਆ ਗਿਆ।
ਓਰੀਜਨਲ। ਹਾਂਜੀ
ਅੱਠ ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ ਪਿਆ, ਪੂਰਾ ਸਾਫ਼ ਪਿਆ।
ਲਓ ਬਾਈ, ਪੂਰਾ ਸਾਫ ਪਿਆ ਹੈਗਾ ਟਰੈਕਟਰ ਤੇ ਸਾਦੀ ਕਟਾਈ ਵਾਲਾ ਹੈਗਾ।
ਹਾਂਜੀ ਹਾਂਜੀ
ਅੱਠ ਦੇ ਵਿੱਚ ਪਾਵਰ ਨਹੀਂ ਆਇਆ ਸੀ, ਇਹ ਜਾ ਕੇ ਗਿਆਰਾਂ ਚ ਸਟਾਰਟ ਹੋਇਆ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਗਿਆਰਾਂ ਚ ਪਾਵਰ ਆਉਣ ਲੱਗਿਆ। ਉਦੋਂ ਪਹਿਲਾਂ ਡਿਮਾਂਡ ਤੇ ਆਉਂਦਾ ਹੁੰਦਾ ਸੀ, ਜੇ ਕੋਈ ਮੰਗਵਾਉਂਦਾ, ਉਹ ਵੀ ਸਿੰਪਲ ਹੀ ਆਉਂਦਾ ਸੀ, ਸਾਦੀਆਂ ਬ੍ਰੇਕਾਂ ਆਉਂਦੀਆਂ ਸੀ।
ਠੀਕ ਹੈ ਜੀ, ਡਿਮਾਂਡ
ਜੇ ਕੋਈ ਤੇਲ ਬ੍ਰੇਕਾਂ ਮੰਗਵਾਉਂਦਾ, ਉਹ ਵੀ ਔਨ ਡਿਮਾਂਡ ਆਉਂਦੀਆਂ।
ਠੀਕ ਔਨ ਡਿਮਾਂਡ।
ਗਿਆਰਾਂ ਚ ਆ ਕੇ ਪ੍ਰੋਸੈਸ ਸ਼ੁਰੂ ਹੋਇਆ ਪਾਵਰ ਵਾਲਾ।
ਠੀਕ ਹੈ ਜੀ। ਤੇ ਹੁਣ ਰੇਟ ਕਰ ਲਈਏ ਆਪਾਂ।
ਕਰ ਲਓ।
ਪਹਿਲਾਂ ਕੈਮਰਾ ਮਰਾ ਗਿਆ ਚਾਰ ਸਪਰੇ ਉੱਤੋਂ
ਲੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ।
ਟਰੈਕਟਰ ਦੇ ਵਿੱਚੋਂ ਕਿਤੋਂ ਵੀ ਗਲਿਆ ਹੋਵੇ ਯਾਰ, ਰੰਗ ਹੋਇਆ ਹੋਵੇ, ਜ਼ਿੰਮੇਵਾਰੀ ਆ।
ਠੀਕ ਹੈ ਜੀ। ਲੈ ਵੀ ਕੰਡੀਸ਼ਨ ਦੀ ਟਰੈਕਟਰ ਦੀ ਦਿਖਾਤੀ ਤੇ ਹੁਣ ਰੇਟ ਕਰਾਂਗੇ।
ਰੇਟ ਆਪਾਂ ਦੇ ਦਾਂਗੇ ਇੱਕੋ ਹੀ ਰੇਟ ਬਾਈ, ਢਾਈ ਲੱਖ ਦਾ।
ਢਾਈ ਲੱਖ
ਘੱਟ ਦਿੱਤੀ ਆ ਡਿਮਾਂਡ, ਆਫਰ ਘੱਟ ਦਿੱਤੀ ਯਾਰ, ਢਾਈ ਲੱਖ ਦਾ ਬਾਹਲਾ ਹੈ।
ਕੱਟ ਦੇ। ਠੀਕ ਹੈ ਜੀ।
ਸਹੀ ਗੱਲ ਹੈ, ਮਾਡਲ ਦੇ ਹਿਸਾਬ ਨਾਲ ਪੰਜ ਹਜ਼ਾਰ ਹੋਰ
ਤੂੰ ਕਰ ਦੇ ਥੋੜਾ ਬਾਈ।
ਪੰਜ ਹਜ਼ਾਰ ਹੋਰ ਸਰ। ਪੰਤਾਲੀ ਦਾ ਰਹਿ ਗਿਆ ਵੀ
ਪੰਜ ਹਜ਼ਾਰ ਤੇਰਾਂ ਛੱਡਤਾ ਯਾਰ।
ਹਜੇ ਵੀ ਉਹ ਆ,
ਚਾਲੀ ਦਾ ਰਹਿ ਗਿਆ।
ਚਾਲੀ ਦਾ ਦੇ ਦੇ। ਹੋਰ
ਹਜੇ ਹਜੇ ਵੀ ਮੰਨ ਕੇ ਚੱਲ ਫਰਕ।
ਲੈ ਬਾਈ ਪੰਜ ਹਜ਼ਾਰ ਰੁਪਏ ਜੇ ਮੇਰੀ ਵੀਡੀਓ ਦੇਖ ਕੇ ਆਉਂਗੇ। ਲੈ ਬਾਈ, ਅਗਲਾ ਹੈਗਾ ਡੀ I ਸੱਤ ਸੌ ਪੰਜਾਹ ਦਾ ਟਰੈਕਟਰ ਦੀ।
ਲੈ, ਇਹ ਚੋਂ ਇਹ ਚੋਂ ਆਪਾਂ ਧਮਾਕਾ ਕਰਾਂਗੇ।
ਲੈ ਬਾਈ, ਬਾਈ ਕਹਿੰਦਾ ਇਹ ਚ ਧਮਾਕਾ ਕਰਾਂਗੇ।
ਤੈਨੂੰ ਇੱਕ ਗੱਲ ਦੱਸ ਦੇਣਾ ਮੈਂ ਬੱਬੂ, ਚਾਰੇ ਟਾਇਰ ਨਾਲ ਦੇ ਆ ਕੰਪਨੀ ਦੇ, ਨਾਲ ਦੇ ਟਰੈਕਟਰ ਦੇ।
ਹੈਲੋ, ਇੱਕ ਮਿੰਟ ਰੁਕੋ।
ਸ਼ਰਮਾ, ਇਹ ਤਾਂ ਮੈਨੂੰ ਐਂ ਲੱਗਦਾ ਯਾਰ
ਤੇ ਹਾਂ ਹਾਂਜੀ
ਤੇ
ਵੀ ਜਿੰਨਾ ਕੁ ਆਪਾਂ ਰੇਟ ਕਰੀ ਬੈਠੇ ਆ, ਆਧਾਰ ਕਾਰਡ ਤੇ ਨਾ ਦਿੱਤਾ ਜਾਊ ਟਰੈਕਟਰ?
ਹਾਂਜੀ, ਨਾ ਆਪਾਂ ਆਫਰ ਦੇਵਾਂ ਭਰਾਵਾਂ ਨੂੰ ਦੇ ਦਾਂਗੇ।
ਆਧਾਰ ਕਾਰਡ ਤੇ ਵੀ ਦੇ ਦਾਂਗੇ।
ਆਧਾਰ ਕਾਰਡ ਤੇ ਵੀ।
ਤੇ ਸਾਰਾ ਓਰੀਜਨਲ ਚਾਰੇ ਪਾਸੇ ਦਿਖਾ ਦੇ, ਵੀਹ ਬਾਈ ਵਰਗੀ ਕੰਡੀਸ਼ਨ ਪਈ ਆ ਬਾਈ ਟਰੈਕਟਰ ਦੀ।
ਲੈ ਵੀ ਵੀ ਜਮਾ ਨਵਾਂ ਟਰੈਕਟਰ ਹੈਗਾ, ਡਬਲ ਡਿਸਟ੍ਰੀਬਿਊਟਰ ਆ ਗਿਆ, ਕੰਡੀਸ਼ਨ ਦਾ ਵੀ ਟੌਪ ਆ ਗਿਆ
ਨਵਾਂ ਜਮਾ
ਹਾਂਜੀ,
ਤੇ ਐਚ ਡੀ ਐਮ ਵਾਲਾ ਆ ਗਿਆ, ਘੱਟ ਖਰਚੇ ਵਾਲਾ ਜਿਹਨੂੰ ਕਹਿੰਦੇ ਨੇ ਸਿਕੰਦਰ।
ਸਿਕੰਦਰ ਹੈ ਵੀਰੇ, ਸਿਕੰਦਰ ਸਿਕੰਦਰ ਹੈ।
ਸਿਕੰਦਰ ਮਾਡਲ ਆ ਵੀਰੇ ਇਹ।
ਲੈ ਬਾਈ,
ਨਹੀਂ ਅਗਲਾ ਨਾ ਪਤਾ ਕੀ ਕਰਦਾ ਹੁਣ ਅੱਜ ਕੱਲ ਕੁਲਵੀਰ, ਆਹ ਬੇਟਾ ਜਿਹਾ ਨੂੰ ਨਹੀਂ ਛੱਡਦਾ ਕੋਈ,
ਇਹ ਦਸ ਹਜ਼ਾਰ ਰੁਪਏ ਦੇ ਆ।
ਬੇਟੀ ਲਾ ਲਾਂਦੇ ਨੇਗੇ
ਹਰ ਇੱਕ ਲਾਉਣ ਨੂੰ ਕਰਦਾ, ਤੇ ਆਪਾਂ ਕਿਤੇ ਲਾਹਿਆ ਨਹੀਂ।
ਲੈ ਕੇ
ਨਾਲ ਦੇ ਬੇਟਾ ਬਾਈ, ਆਹ ਦੇਖ ਹਦੇ ਬੇਟਾਂ ਦੇ ਉੱਤੇ ਸਟicker ਵੀ ਲੱਗਿਆ ਪਿਆ,
ਮੈਂ ਸਟਿੱਕਰ ਵੀ ਮਾਰਕਾ ਵੀ
ਇਧਰ ਦੇਖਾ ਪੈਰ ਧਰਨ ਵਾਲਾ ਥਾਂ ਤੇ ਕਿਤੇ ਲਿਖਿਆ ਰੰਗ।
ਉਹ ਕੋਕਾ ਪੀਸ ਕਿਹਨੂੰ ਕਹਿ ਦਈਏ।
ਕੋਕਾ ਪੀਸੀ ਆ ਨਵਾਂ। ਇੱਕ ਗੱਲ ਤੈਨੂੰ ਹੋਰ ਦੱਸਦਾ ਨਾ ਬੱਬੂ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ,
ਤੇ ਹਾਂਜੀ ਠੀਕ ਹੈ ਜੀ,
ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਕਰਾ ਦਾਂਗੇ।
ਠੀਕ ਹੈ ਜੀ।
ਆਇਆ ਕੁਲਵੀਰ,
ਹੂੰ
ਤੇ ਪੰਜ ਲੱਖ ਸੱਤਰ ਹਜ਼ਾਰ ਰੁਪਇਆ,
ਡਿਮਾਂਡ ਹੈਗੇ ਪੰਜ ਸੱਤਰ, ਘਟਾਓ ਕੁਲਵੀਰ ਯਾਰ, ਤੂੰ ਹੀ ਦੱਸ ਜਿਵੇਂ ਮਰਜ਼ੀ ਕਰ ਦੇ,
ਦੱਸ ਦਿਆਂ ਧਮਾਕਾ ਕਰਨਾ ਕਿ ਘਟਾਉਣਾ? ਮਰਜ਼ੀ ਕਰ, ਮੈਂ ਤਾਂ ਥੋੜਾ ਹੀ ਕਰੂੰਗਾ।
ਕਰਦੇ ਕਰਦੇ।
ਤੀਹ ਹਜ਼ਾਰ ਰੁਪਏ
ਚਾਲੀ ਦਾ ਰਹਿ ਗਿਆ, ਪੰਜ ਲੱਖ ਚਾਲੀ ਹਜ਼ਾਰ।
ਗਲਤ ਤਾਂ ਨਹੀਂ ਕਿਹਾ ਯਾਰ ਮੈਂ। ਵੀਹ ਹਜ਼ਾਰ ਘਾਟਾ
ਮੈਂ ਤੇਰੀ ਗੱਲ ਮੋੜੀ ਬਾਈ,
ਇਹਦਾ ਭਰਾ ਯਾਰ,
ਜੋ ਕਹਿੰਦਾ ਠੀਕ ਹੈ,
ਠੀਕ ਹੈ,
ਭਰਾ ਹੋਰ ਵੀ ਛੱਡੂਗਾ, ਮਾਨਤਾਨ ਕਰੂ ਭਾਈ ਯਾਰ। ਉਹਦਾ ਵੀ ਛੱਡੂਗਾ, ਉਹਦਾ ਵੀ ਇਹ ਬਹਿਸ ਤੇ ਕਰੇ ਬਿਨਾਂ ਹਟਦਾ ਨਹੀਂ।
ਤੇ ਮੈਂ ਤਾਂ ਬਹਿਸ ਕਰਨੀ ਕਰਨੀ, ਮੈਂ ਬਹਿਸ ਮੈਂ ਹਟਦਾ ਨਹੀਂ ਬਾਈ। ਟਰੈਕਟਰ ਦੇ ਦਾਂਗੇ ਬਾਈ ਤੀਹ ਹਜ਼ਾਰ ਰੁਪਏ,
ਤੀਹ ਹਜ਼ਾਰ ਰੁਪਏ ਦਾ, ਪੰਜ ਲੱਖ ਤੀਹ ਹਜ਼ਾਰ ਦਾ, ਚਾਲੀ ਹਜ਼ਾਰ ਰੁਪਏ ਦੀ ਸੂਟ ਹੋਊਗੀ।
ਪੰਜ ਲੱਖ ਤੀਹ, ਪੰਜ ਹਜ਼ਾਰ ਤੇਰਾ ਵੀ ਛੱਡ ਦੇ ਯਾਰ।
ਮੇਰਾ ਵੀ ਲੈ ਵੀ ਸੌਦਾ ਹੋਣ ਤੇ ਪੰਜ ਲੱਖ ਹੁਣ ਰਹਿ ਗਿਆ ਇਹ ਪੱਚੀ ਹਜ਼ਾਰ ਦਾ,
ਮੈਨੂੰ ਐ ਲੱਗਦਾ ਯਾਰ ਕਨਫਿਊਜ਼ਨ ਹੋ ਗਿਆ ਇਹ।
ਖੜ ਖੜ, ਕਿੰਨੇ ਦਾ ਰਹੇਗਾ ਬਾਈ?
ਪੰਜ ਪੱਚੀ ਦਾ।
ਪੰਜ ਬੱਚੇ, ਸਹੀ ਹੈ, ਕੈਲਕੂਲੇਸ਼ਨ ਠੀਕ ਹੈ।
ਇਹ ਘਬਰਾਈ ਜਾਂਦਾ ਵੀ ਯਾਰ ਪੈਸੇ ਵਾਲੇ ਛੱਡੀ ਜਾਂਦਾ ਹੈ।
ਮੈਂ ਖੁਦ ਕਹੀ ਜਾਂਦਾ ਯਾਰ, ਜਿਵੇਂ ਕਹਿੰਦੇ ਖੁੱਲਾ ਚੈਲੰਜ ਵਾਲਾ ਕੰਮ ਤਾਂ ਉਰੇ ਹੈਗਾ।
ਆ ਗਿਆ ਨਾ।
ਹਾਂਜੀ।
ਇੱਕ ਗੱਲ ਹੋਰ ਸੁਣ ਲੈ, ਭਾਵੇਂ ਹਾਰ ਪਾ ਕੇ ਲੈ ਜੇ ਕੋਈ, ਮਾਡਲ ਹੀ ਅਠਾਰਾਂ ਤੇ ਕੰਡੀਸ਼ਨ ਤਾਂ ਬਾਈ ਵਰਗੀ ਹੈ ਬਾਈ।
ਪਰ ਬਾਈ ਵਰਗੀ ਹੈਗੀ, ਕੰਡੀਸ਼ਨ ਚੈੱਕ ਕਰ ਲਓ ਵੀ, ਪੂਰਾ ਨਵਾਂ ਪਿਆ।
ਹੈਗੇ ਕਿ ਨਹੀਂ? ਨਾਲ ਦੇ ਟਾਇਰ ਨੱਬੇ ਪੈਸੇ ਆ ਵੀਰੇ।
ਨਾਲ ਦੇ ਟਾਇਰ ਨੇਗੇ ਨੱਬੇ ਪੈਸੇ।
ਹਾਂਜੀ,
ਓਕੇ ਰਿਪੋਰਟ ਚ ਹੈਗਾ ਜਿਵੇਂ ਆਪਾਂ ਕਹਿ ਦਈਏ, ਤੇ ਇੰਜਨ ਗੇਅਰ ਦਾ ਤਾਂ ਅਗਲਾ ਕਹਿੰਦਾ ਹੁੰਦਾ ਓਕੇ ਜੀ।
ਹੈ ਨਾ ਯਾਰ, ਜਦੋਂ ਟਰੈਕਟਰ ਹੀ ਨਵਾਂ, ਇੰਜਨ ਗੇਅਰ ਤਾਂ ਨਵਾਂ ਹੋਊ ਹੋਊ
ਠੀਕ ਹੈ ਜੀ।
ਜਿਵੇਂ ਉੱਤੋਂ ਹੈ
ਹਾਂ ਜੀ, ਉਹ ਵੀ
ਉਵੇਂ ਵਿੱਚੋਂ।
ਉਹ ਵੀ ਵਿੱਚੋਂ ਹੈ।
ਉਹ ਵੀ ਵਿੱਚੋਂ ਆਗਾ।
ਡਬਲ ਡਿਸਟ੍ਰੀਬਿਊਟਰ ਟਰੈਕਟਰ, ਡਬਲ ਪੰਪ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ।
ਹਾਂਜੀ
ਇੱਕ ਹੋਰ ਆ ਨਾ, ਜੇ ਹੋਰ ਜਾਂਦੇ ਚੋਰ ਦੀ ਕਹਿੰਦੇ ਪੱਗ ਹੀ ਸਹੀ, ਹੋਰ ਤਾਂ ਨਹੀਂ ਕੋਈ ਹੁੰਦਾ, ਅਗਲਾ ਵੇਟ ਤਾਂ ਲਾਉਣ ਪੈ
ਹਾਂਜੀ। ਵੇਟ ਦਾ ਲਾਉਣ ਨੂੰ ਜਿਵੇਂ ਆਪਾਂ ਪਹਿਲਾਂ ਕਹੀ ਦਿੱਤਾ ਹਨਾ,
ਵੀ ਬਾਹਲੇ ਗੱਲ ਤਾਂ ਕੁਛ ਨਹੀਂ, ਪੰਜ ਦਸ ਹਜ਼ਾਰ ਦੀ ਹੁੰਦੀ, ਅਗਲਾ ਕਹਿੰਦਾ ਵੇਟ ਤਾਂ ਲਾ
ਵੇਟ ਦਾ ਲਾ ਹੀ ਲੈਂਦੇ ਹਾਂ। ਠੀਕ ਹੈ ਜੀ। ਤੇ ਲਓ ਜੀ, ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਡੀ I ਪੈਂਤੀ ਦਾ।
ਹਾਂਜੀ, ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਪੈਂਤੀ ਵਾਲਾ।
ਤੇ ਸਾਦੀ ਕਟਾਈ ਚ ਆ ਗਿਆ, ਫਰੰਟ ਟਾਇਰ ਨਵੇਂ ਤੇ ਬੈਕ ਟਾਇਰਾਂ ਦੀ ਗੱਲ ਕਰੀਏ।
ਚਾਰੇ ਹੀ ਟਾਇਰ ਨਵੇਂ ਆ ਬਾਈ, ਫਰੰਟ ਕਹਿਣ ਦੀ ਲੋੜ ਹੀ ਨਹੀਂ।
ਐਮ ਆਰ ਐਫ ਦੇ ਮੂਹਰਲੇ ਦਿਖਾ ਦੇ, ਉੱਤੋਂ ਲਿਖੇ ਵੇ।
ਲੈ ਬਈ,
ਆ ਦੇਖ ਬਾਈ, ਬਿਲਕੁਲ ਨਵਾਂ
ਲੈ ਬਈ, ਇਹਨਾਂ ਨੂੰ
ਰੇਤਾ ਤੇ ਕੱਪੜਾ
ਪਿਆ ਨਾ ਜਮਾ
ਮੋਬਾਈਲ ਵੀ
ਤਾਂ ਮਾਰ ਲਿਆ
ਕੋਕਾ
ਵਿੱਚ ਦੀ ਉਵੇਂ ਦਿੱਤਾ ਹੈਗਾ।
ਕਰ,
ਹੈ ਜੀ। ਯਾਰ ਬਾਈ, ਮਾਡਲ ਹੀ ਤੇਰਾਂ,
ਕੱਪੜਾ ਤਾਂ ਮਾਰ ਲਿਆ ਕਰ, ਇਹਦੇ ਲੀਰ ਤਾਂ ਮਾਰ ਲਿਆ ਕਰ।
ਮਾਡਲ ਹੀ ਤੇਰਾਂ।
ਸਤਾਰਾਂ ਅਠਾਰਾਂ ਵਰਗਾ ਪਿਆ।
ਲੈ ਵੀ
ਪੰਜਾਬ ਨੰਬਰ ਆ। ਜਿਹਦੇ ਕੋਲ ਹੁਣ ਟਰੈਕਟਰ ਆ ਆਪਣੇ ਗਵਾਂਢੀਆਂ ਦਾ, ਉਹਨਾਂ ਦੇ ਨਾਂ ਵੀ ਆ ਬਾਈ।
ਠੀਕ ਹੈ ਜੀ। ਲੈ ਵੀ ਉਹਨਾਂ ਦੀ ਨਾਮ ਹੈਗਾ।
ਤੇ ਕਵਾੜਿਆਂ ਵਰਗੇ ਟਾਇਰ ਕਹਿੰਦੇ ਪੰਜਾਬੀ ਚ,
ਚਾਰੇ ਐਮ ਆਰ ਦੇ, ਕੋਈ ਦੇਸੀ ਕੋ।
ਕਹਾੜੇ।
ਕਵਾੜਿਆਂ ਵਰਗੇ।
ਹਾਂ, ਲੈ ਬਈ, ਤੇਰਾਂ ਦੇ ਟਾਇਰਾਂ 'ਚ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ, ਬਿਲਕੁਲ ਨਵੇਂ
ਕੰਡੀਸ਼ਨ ਚੈੱਕ ਕਰ ਲਓ ਵੀ, ਪੂਰਾ ਨਵਾਂ ਗਾ।
ਜਾਂ ਪੁਰਾਣੇ ਬਜ਼ੁਰਗ ਕਹਿੰਦੇ ਕਵਾੜਿਆਂ ਵਰਗੇ ਆ।
ਪੀ ਵੀ ਸੱਤ ਨੰਬਰ ਹੈਗਾ ਤੇ ਫਸਟ ਓਨਰ ਆ ਬਈ?
ਸੈਕੜ।
ਸੈਕੰਡ ਓਨਰ ਆ। ਠੀਕ ਹੈ ਜੀ, ਸੈਕੰਡ ਓਨਰ ਹੈਗਾ। ਤੇ ਕੀ ਡਿਮਾਂਡ ਆ ਬਾਈ?
ਲੋਨ ਫੈਂਸ ਤੇ ਹੋ ਜੂ, ਪਰ ਵਿੱਚ ਨਹੀਂ ਇਹ ਟਰੈਕਟਰ ਕੱਟਿਆ ਜੀ, ਤੇ ਵੇਚਣਾ ਹੀ ਆ ਇਹ,
ਠੀਕ ਹੈ ਜੀ,
ਵੇਚਣ ਵਾਲਾ ਹੀ
ਲੈਣਾ ਨਹੀਂ। ਤੇ ਜਿਵੇਂ ਮੇਰੇ ਵਰਗਾ ਵਪਾਰੀ ਹੋਵੇ ਫੇਰ ਤਾਂ ਅਸੀਂ ਵਿੱਚ ਕੱਟ- ਕੱਟ ਵੀ ਲੱਗੇ ਨਾ, ਜ਼ਿਮੀਂਦਾਰ ਟਰੈਕਟਰ।
ਠੀਕ ਹੈ ਜੀ।
ਜ਼ਿਮੀਂਦਾਰਾਂ ਦਾ ਟਰੈਕਟਰ ਹੈ।
ਹਾਂਜੀ ਕੁਲਵੀਰ, ਕਰਦੇ ਛੋੜ
ਜ਼ਿਮੀਂਦਾਰਾ ਟਰੈਕਟਰ ਹੈਗਾ।
ਛੋਟ ਪਹਿਲਾਂ ਛੋਟੇ ਤੇ ਕਰਨੀ ਕਿ ਰੇਟ ਹੀ ਜਾਇਜ਼ ਲਿਖਿਆ ਜਾਵੇ
ਨਹੀਂ, ਕੋਈ ਨਹੀਂ ਕਰਦੇ, ਕਰ ਦਾਂਗੇ।
ਕਰ ਦਿਆਂਗੇ ਵੀਹ ਹਜ਼ਾਰ ਤਾਂ ਫਿਰ ਵੀ ਛੱਡਾਂ
ਠੀਕ ਹੈ ਯਾਰ, ਛੱਡ ਦੂੰ।
ਲੋ ਤੀਹ ਰਹਿ ਗਿਆ, ਇੱਕੋ ਹੀ ਰੇਟ ਬਾਈ, ਸਵਾ ਤਿੰਨ ਦਾ ਟਰੈਕਟਰ ਦੇ।
ਤੀਹ ਰਹਿ ਗਿਆ।
ਜੈਸ ਨੋ ਆ ਇਹ, ਜੈਸ ਨੋ ਆ ਬਾਈ ਇਹ।
ਪੱਚੀ ਹਜ਼ਾਰ ਰੁਪਏ। ਜੈਸ ਨੋ ਹੈਗਾ।
ਹਾਂਜੀ,
ਠੀਕ ਆ ਬਾਈ ਜੀ।
ਬਈ। ਨਵਾਂ ਟਰੈਕਟਰ ਯਾਰ, ਮਾੜਾ ਕੀ ਮਾਡਲ ਵੀ ਤੇਰਾ ਨਵਾਂ ਟਰੈਕਟਰ ਹੈ, ਨਹੀਂ ਕੁਛ।
ਤੇ ਮਾਡਲ ਵੀ ਤੇਰਾ ਨਵੇਂ ਵਰਗਾ ਪਿਆ ਨਾਲੇ ਬਾਕੀ ਜਮਾ।
ਉਹ ਆ ਗਿਆ ਅੱਗੇ ਆਧਾਰ ਕਾਰਡ ਵਾਲਾ।
ਲੈ ਬਾਈ ਜੀ, ਆਧਾਰ ਕਾਰਡ ਵਾਲਾ ਆ ਗਿਆ ਅੱਗੇ, ਤੇ ਆਧਾਰ ਕਾਰਡ ਤੇ ਹੀ ਦੇਵਾਂਗੇ ਬਾਈ ਕਹਿੰਦਾ।
ਨਹੀਂ ਨਹੀਂ ਬਈ, ਵਿਕ ਗਿਆ ਬਾਈ
ਵਿਕ ਗਿਆ।
ਕਿੰਨੇ ਦਾ?
ਇਹ ਨੱਬੇ ਹਜ਼ਾਰ ਦਾ,
ਜਿੰਨਾ ਆਪਾਂ ਕਿਹਾ ਸੀਗਾ
ਜਿੰਨਾ ਪਿਛਲੀ ਵੀਡੀਓ ਤੇ ਕਹਿ ਦੀ ਉਹਨੇ ਤੇ ਦਿੱਤਾ ਬਾਈ,
ਆਧਾਰ ਕਾਰਡ ਤੇ ਦਿੱਤਾ ਕਿ ਨਗਦ ਨੂੰ?
ਆਧਾਰ ਕਾਰਡ ਤੇ।
ਆਧਾਰ ਕਾਰਡ ਤੇ ਦਿੱਤਾ।
ਹਾਂਜੀ, ਪਚਾਸੀ ਇੱਕ ਦੋ ਅੱਸੀ ਦਾ ਲੋਨ ਵੀ ਕਰਾ ਕੇ ਦਿੱਤਾ।
ਆਧਾਰ ਕਾਰਡ ਤੇ ਦਿੱਤਾ। ਲੈ ਬਈ, ਲੈ ਵੀ ਦੋ ਅੱਸੀ ਦਾ ਲੋਨ ਵੀ ਹੈਗਾ, ਜਿਵੇਂ ਆਪਾਂ ਕਿਹਾ ਸੀ ਨਾ ਦਸ ਹਜ਼ਾਰ ਚ ਖਰਚਾ ਪਾਣੀ ਦੇ ਕੇ
ਦਸ ਹਜ਼ਾਰ ਚ ਟਰੈਕਟਰ ਦੇ ਦਾਂ,
ਦੋ ਅੱਸੀ ਦਾ ਲੋਨ, ਦੋ ਅੱਸੀ ਦਾ ਲੋਨ ਕਰਾਤਾ ਆਪਾਂ ਟਰੈਕਟਰ ਤੇ, ਠੀਕ ਹੈ ਨਾ?
ਬਸ, ਜਿਵੇਂ ਆਪਾਂ ਕਹੇ ਸੀ ਦਸ। ਠੀਕ ਹੈ ਜੀ।
ਦੋ ਨੱਬੇ ਦਾ ਸੌਦਾ ਹੋਇਆ।
ਦਸ ਹਜ਼ਾਰ ਦਾ ਯਾਰ, ਦਸ ਹਜ਼ਾਰ ਚ ਟਰੈਕਟਰ ਕਿੱਥੇ ਮਿਲਦੇ ਆ
ਜਿਵੇਂ ਆਪਾਂ ਕਿਹਾ ਸੀ, ਆਪਾਂ ਕਿਹਾ ਸੀ ਨਾ ਕੁਲਵੀਰ ਵੀ ਦਸ ਹਜ਼ਾਰ ਰੁਪਇਆ ਫਾਈਲ ਖਰਚਾ ਵਾ ਲਿਆਓ ਤੇ ਟਰੈਕਟਰ ਲੈ ਜਾਓ।
ਯਾਰ? ਦਸ ਹਜ਼ਾਰ ਚ ਕੋਈ ਦੇ ਕੇ ਦਿਖਾਵੇ ਟਰੈਕਟਰ।
ਇਹ ਵੀ ਗੱਲ ਹੈਗੀ ਹੈ ਜੀ, ਨਾਲੇ ਕੁਝ ਘੰਟੇ ਚੱਲੇ ਹੋਏ।
ਲੈ ਬਈ, ਅਗਲਾ ਹੈਗਾ ਆਈਸਰ ਚੁਰਾਨਵੇਂ ਮਾਡਲ।
ਉਸ ਤੋਂ ਬਾਅਦ ਆ ਗਿਆ ਆਸ਼ਰ
ਠੀਕ ਹੈ ਜੀ। ਕਿੰਨੇ ਮਾਡਲ ਆ ਬਾਈ ਇਹ?
ਪਚਾਨਵੇਂ ਮਾਡਲ, ਚੁਰਾਨਵੇਂ ਚੁਰਾਨਵੇਂ।
ਚੁਰਾਨਵੇਂ, ਚੁਰਾਨਵੇਂ ਮਾਡਲ ਆ।
ਟਾਇਰ ਹੈਗੇ ਅੱਧੇ ਕ,
ਠੀਕ ਹੈ ਜੀ। ਤੇ ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਆ, ਓਕੇ।
ਤੇ ਇੰਜਨ ਗੇਅਰ ਦਾ ਜੀ? ਓਕੇ। ਤੇ ਪੰਜਾਬ ਨੰਬਰ ਹੈਗਾ।
ਪੰਜਾਬ ਨੰਬਰ ਇੱਕ ਅਠੱਤੀ ਡਿਮਾਂਡ, ਇੱਕੋ ਰੇਟ ਕਹੂੰਗਾ ਇਹਦਾ ਮੈਂ ਇੱਕ ਲੱਖ ਅਠਾਈ ਹਜ਼ਾਰ ਅਠਾਈ।
ਠੀਕ ਹੈ ਜੀ। ਇਹ ਚ ਇੱਕ ਲੱਖ ਅਠਾਈ ਹਜ਼ਾਰ ਰੁਪਇਆ।
ਹਾਂ, ਉਹ ਤੋਂ ਬਾਅਦ ਆ ਗਿਆ ਸੱਤ ਸੌ ਪੈਂਤੀ ਤਲਵੰਡੀ ਸਾਬੋ ਦਾ ਨੰਬਰ ਆ।
ਠੀਕ ਹੈ ਬਾਈ। ਠੀਕ ਹੈ ਜੀ। ਪੀ ਵੀ ਪੰਤਾਲੀ।
ਤੇ ਮੈਂ ਉਹਦਾ ਭਤੀਜਾ ਲਿਆਉਣਾ ਇਹ ਵੀਡੀਓ ਦੇ ਵਿੱਚ ਹੁਣ।
ਹਾਂਜੀ।
ਦੀਪ ਓਏ, ਉਹਦਾ ਪੁੱਤ, ਇਹ ਮੇਰਾ ਭਤੀਜਾ,
ਠੀਕ ਹੈ ਜੀ।
ਭਤੀਜਾ ਮੇਰਾ ਇਹ, ਇਹ ਵੀ ਵੀਡੀਓ ਪਾਉਂਦਾ ਹੁੰਦਾ। ਇਹਨੂੰ ਵੀ ਲਾਈਕ ਕਮੈਂਟ ਸ਼ੇਅਰ, ਇਹਨੂੰ ਵੀ ਕਮੈਂਟ ਕਮੈਂਟ ਕਰਿਆ ਕਰੋ ਵਧੀਆ ਵਧੀਆ।
ਠੀਕ ਹੈ ਜੀ।
ਆ ਗਿਆ ਪੀ ਵੀ ਪੰਤਾਲੀ ਨੰਬਰ ਤਲਵੰਡੀ ਸਾਬੋ ਦਾ, ਬਾਨਵੇਂ ਮਾਡਲ ਆ, ਸਵਾ ਲੱਖ ਰੁਪਇਆ ਡਿਮਾਂਡ,
ਠੀਕ ਹੈ ਜੀ। ਸਵਾ ਲੱਖ ਰੁਪਇਆ ਡਿਮਾਂਡ ਆ ਗਈ।
ਗੇਅਰ ਇੰਜਨ ਓਕੇ।
ਸਾਰਾ ਸਾਰਾ ਓਰੀਜਨਲ ਹੈਗਾ।
ਹਾਂ
ਠੀਕ ਹੈ ਬਾਈ ਜੀ।
ਇਹਦਾ ਕਰਚਾ ਤੇ ਚੱਲਿਆ ਹੋਇਆ ਬਾਕੀ ਨਾਲ।
ਤੇ ਲੈ ਬਾਈ ਜੀ, ਤੇ ਕੀ ਰੇਟ ਆ?
ਬਾਬਾ, ਇਹ ਵਪਾਰੀ ਦੇ ਕੋਲੇ ਨਹੀਂ ਹੈ, ਜ਼ਿਮੀਦਾਰ ਕੋਲ। ਇਹ ਟਰੈਕਟਰ ਦੇਣਾ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਹੈ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦਾ। ਇਹ ਵੀ ਇੱਕ ਐਸਰ ਹੋਰ ਦਿਖਾ ਦਈਏ ਤੁਹਾਨੂੰ। ਇਹ ਕਿੰਨੇ ਮਾਡਲ ਆ ਜੀ?
ਆਸ਼ਾ ਟਰੈਕਟਰ ਸਾਰਾ ਓਰੀਜਨਲ ਆ,
ਠੀਕ ਹੈ ਜੀ।
ਚਾਰੇ ਟਾਇਰ ਹੈਗੇ ਸੱਠ ਕੁ ਪੈਸੇ, ਸੱਠ ਕੁ ਪੈਸੇ ਟਾਇਰ ਆ, ਸਾਰਾ ਓਰੀਜਨਲ ਆ ਵੀਰੇ।
ਚਾਰੋਂ ਟਾਇਰ ਸੱਠ ਕੁ ਪੈਸੇ ਐਮ ਆਰ ਐਫ ਦੇ। ਠੀਕ ਹੈ ਜੀ।
ਤੇ ਇਹ ਵੀ ਪੰਜਾਬ ਨੰਬਰ ਆ, ਪੀ ਬੀ ਇਕਵੰਜਾ ਸਰਦੂਲਗੜ੍ਹ ਦਾ,
ਸਰਦੂਲਗੜ੍ਹ ਦਾ।
ਇੱਕ ਚਾਲੀ ਡਿਮਾਂਡ ਆ,
ਠੀਕ ਹੈ ਜੀ।
ਇੱਕੋ ਰੇਟ ਕਹੂੰਗਾ ਸਵਾ ਲੱਖ ਦਾ।
ਹਾਂਜੀ, ਸਵਾ ਲੱਖ ਦਾ।
ਹੋਰ
ਠੀਕ ਹੈ। ਅਗਲਾ ਕਿਹੜਾ ਟਰੈਕਟਰ ਜੀ?
ਉਸ ਤੋਂ ਬਾਅਦ ਫੇਰ ਆਸ਼ਰ ਆ ਗਿਆ ਬਾਈ ਤਰਾਨਵੇਂ ਮਾਡਲ,
ਤਰਾਨਵੇਂ ਮਾਡਲ ਹੈਗਾ। ਤੇ ਟਾਇਰ ਟੱਪੇ ਦੀ ਗੱਲ ਕਰੀਏ,
ਤੇ ਚਾਰੇ ਪਾਸੋਂ ਦਿਖਾ ਦੇ, ਟਾਇਰ ਬਿਲਕੁਲ ਮੂਹਰੇ ਦਾ ਬਿਲਕੁਲ ਨਵੀਂ ਆ, ਪਿਛਲੇ ਨੱਬੇ ਪੈਸੇ ਆ।
ਟਾਇਰ ਟੱਪੇ। ਠੀਕ ਹੈ ਜੀ। ਪਿਛਲੇ ਨੱਬੇ ਪੈਸੇ ਆ।
ਤੇ ਕਿਤੋਂ ਗਲਿਆ ਨਹੀਂ ਕੋਈ ਐ। ਆਹ ਦੇ ਟੈਂਕੀ ਨੂੰ ਕੀ ਕਿਤੇ ਸ਼ੌਂਕੀ ਬੰਦੇ ਨੇ ਲਵਾਈ ਆ ਇਹਦੀ, ਆਹ ਦੇਖ, ਆਹ ਤੇਲ ਵਾਲੀ।
ਲੈ ਵੀ ਥੱਲੇ ਲਵਾਈ ਹੋਈ ਹੈ, ਨਾਲੇ ਪਤਾ ਨਹੀਂ ਲੱਗਦਾ ਨਾ ਜਿਵੇਂ ਆਪਾਂ ਕਹਦੇ।
ਹਾਂ ਹਾਂਜੀ ਹਾਂਜੀ, ਸੈਲਫ ਸਟਾਰਟ ਆ, ਗੇਅਰ ਇੰਜਨ ਓਕੇ।
ਠੀਕ ਹੈ ਜੀ।
ਹਾਂਜੀ, ਇਹ ਡਿਮਾਂਡ ਹੈਗੀ ਆ ਇੱਕ ਲੱਖ ਚਾਲੀ ਹਜ਼ਾਰ।
ਤੇ ਠੀਕ ਹੈ ਜੀ। ਤੇ
ਟਰੈਕਟਰ ਦੇ ਦਾਂਗੇ, ਇੱਕੋ ਹੀ ਰੇਟ ਕਵਾਂਗੇ ਆਪਾਂ ਤੈਨੂੰ ਇੱਕ ਲੱਖ ਤੇ ਤੀਹ ਹਜ਼ਾਰ,
ਇੱਕ ਲੱਖ ਤੀਹ ਹਜ਼ਾਰ ਦਾ। ਠੀਕ ਹੈ।
ਸਾਰਾ ਓਰੀਜਨਲ
ਜਿਵੇਂ ਆਪਾਂ ਕਹੀਏ ਇਹ ਪੂਰੇ ਪੂਰੇ ਰੇਟਾਂ ਦੇ ਟਰੈਕਟਰ ਨੇ।
ਪੂਰੇ ਰੇਟਾਂ ਵਾਲੇ।
ਠੀਕ ਹੈ ਜੀ। ਅੱਗੇ ਆ ਗਿਆ ਫਾਰਮ ਟਰੱਕ ਸੱਠ ਦਾ ਤੇ ਡਬਲ ਕਲੱਚ ਚ ਆ ਗਿਆ।
ਐ ਤੇ ਤੈਨੂੰ ਪਟਾਕਾ ਪਾ ਦੂੰਗਾ।
ਕਿੰਨੇ ਮਾਡਲ ਆ ਬਾਈ ਜੀ?
ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ,
ਠੀਕ ਹੈ ਜੀ।
ਚਾਰੇ ਟਾਇਰ ਚਾਰ ਚਾਰੇ ਟਾਇਰ ਨੱਬੇ ਪਚਾਨਵੇਂ ਪਰਸੈਂਟ ਤੇ ਗੇਅਰ ਇੰਜਨ ਓਕੇ ਆ, ਤੇ ਕਲੱਚ ਪਲੇਟ ਬਿਲਕੁਲ ਨਵੀਂ, ਆਪਾਂ ਆਪ ਪਵਾਈ ਹੋਈ ਆ, ਡਬਲ ਕਲੱਚ।
ਠੀਕ ਹੈ ਜੀ। ਤੇ ਸਾਦੀ ਕਟਾਈ ਵਾਲਾ। ਠੀਕ ਹੈ ਜੀ। ਡਬਲ ਕਲੱਚ ਜੀ। ਠੀਕ ਹੈ ਜੀ।
ਦੋ ਪੰਜ ਰੇਟ ਆ।
ਦੋ ਪੰਜ ਰੇਟ ਆ।
ਪੰਜ ਹਜ਼ਾਰ ਤਾਂ ਮੇਰਾ ਛੱਡਤਾ ਮੈਂ।
ਕੋਈ ਗੱਲ ਨਹੀਂ, ਦੋ ਲੱਖ ਰਹਿ ਗਿਆ। Trecter ਦੇ ਦਾਂਗੇ ਇੱਕ ਲੱਖ ਤੇ ਪਚਾਸੀ ਹਜ਼ਾਰ।
ਇੱਕ ਲੱਖ ਤੇ ਪਚਾਸੀ ਹਜ਼ਾਰ। ਠੀਕ
ਤੇਰੀ ਵੀਡੀਓ ਦੇਖ ਕੇ ਆ ਜੇ ਯਾਰ ਬੱਬੂ, ਲਾਇਕ ਕਮੈਂਟ ਸ਼ੇਅਰ ਕਰਕੇ ਮੈਨੂੰ ਸਾਰੇ ਸ਼ੌਪ ਤੇ ਇੱਕ ਪਚਾਸੀ ਤੋਂ ਹੋਰ ਵੀ ਮਾਨਤਾਨ ਮੈਂ ਕਰ ਮਾਨਤਾਨ
ਠੀਕ ਹੈ ਜੀ। ਹੋਰ ਵੀ ਮਾਨਤਾਨ ਕਰ। ਠੀਕ ਹੈ ਬਾਈ, ਇਹ ਹੁੰਦੇ ਨੇ ਡਿਸਕਾਊਂਟ।
ਡਿਸਕਾਊਂਟ।
ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਫੋਰਡ ਛੱਤੀ ਸੌ ਤਰਾਨਵੇਂ ਮਾਡਲ,
ਛੱਤੀ ਸੌ ਫੋਰਡ ਤਰਾਨਵੇਂ ਮਾਡਲ।
ਸਾਰਾ ਓਰੀਜਨਲ ਆ, ਕੱਲੇ ਮਗਰਿਆੜ ਤੋਂ ਨਵੇਂ ਲੱਗੇ ਹੋਏ, ਸਾਰਾ ਓਰੀਜਨਲ।
ਠੀਕ ਹੈ ਜੀ। ਸਾਰਾ ਓਰੀਜਨਲ ਹੈਗਾ। ਤਾਂ ਬਈ ਕੰਡੀਸ਼ਨ ਚੈੱਕ ਕਰ ਲਓ।
ਜਿੱਦਾਂ ਨਾ ਉੱਪਰੋਂ ਸੋਹਣਾ ਇਹ, ਓਨਾ ਹੀ ਇੰਜਨ ਦਾ ਸੋਹਣਾ, ਇੰਜਨ ਦੇ ਵਿੱਚੋਂ ਵੀ ਸੋਹਣਾ।
ਠੀਕ ਹੈ ਜੀ। ਇੰਜਨ ਦਾ ਸੋਹਣਾ ਕਹਿੰਦੇ, ਪੂਰਾ ਦੱਬ ਕੇ ਵਾਹਿਆ ਹੋਇਆ Trecter.
ਜੱਜ ਕੇ ਬਈ ਜੱਜ ਕੇ, ਜ਼ਿਮੀਦਾਰ Trecter, ਕੋਈ ਵਪਾਰ ਲਾਈਨ 'ਚ ਨਹੀਂ ਹੈਗਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਚਲੇ ਵੀ ਕੋਈ ਵਪਾਰ ਲਾਈਨ ਚ ਨਹੀਂ ਹੈਗਾ, ਜ਼ਿਮੀਂਦਾਰੀ Trecter ਹੈਗਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਹੈਗੀ ਆ ਬਾਈ ਜੀ ਇਹਦੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ
ਤੇ ਸਾਡੇ ਚਲਾ ਬਾਈ, ਕਿੰਨੇ ਕੁ ਦਾ ਛੱਡ ਦਾਂਗੇ?
ਹਾਂਜੀ, ਇਹ Trecter ਦੇ ਦਾਂਗੇ ਆਪਾਂ ਤੁਹਾਨੂੰ ਸਵਾ ਲੱਖ ਰੁਪਈਆ,
ਸਵਾ ਲੱਖ ਰੁਪਏ। ਠੀਕ ਹੈ ਜੀ।
ਮੌਕੇ ਤੇ ਹੋਰ ਵੀ ਮਾਨਤਾਨ ਹੋ।
ਠੀਕ ਹੈ ਜੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ?
ਟਾਇਰ ਟੱਪਾ ਹੈਗਾ ਜੀ, ਪਿਛਲੇ ਸੱਠ ਕੁ ਪੈਸੇ ਆ, ਮੂਹਰਲੇ ਚਾਲੀ।
ਠੀਕ ਹੈ ਜੀ। ਮੁਝੇ ਚਾਲੀ ਕੁ ਪੈਸੇ ਜੀ।
ਹਾਂਜੀ,
ਚਲੋ ਬਾਈ, ਤੇ ਕਾਗਜ਼ ਪੱਤਰ ਦੀ ਗਾਰੰਟੀ ਦਿੱਤੀ ਬਾਈ?
ਕਾਗਜ਼ ਪੱਤਰਾਂ ਦੀ ਗਰੰਟੀ।
ਠੀਕ ਹੈ ਬਾਈ।
ਹਾਂਜੀ, ਮੋਬਾਈਲ ਨੰਬਰ ਬੱਬੂ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਆਪਣਾ? ਹਾਂਜੀ। ਠੀਕ ਹੈ ਜੀ। ਪੰਤਾਲੀ।
ਹਾਂਜੀ, ਤੇ ਕਿਸੇ ਕੋਈ ਵੀ Trecter ਲੈਣਾ ਹੋਵੇ ਬਾਈ ਆਪਾਂ ਨੂੰ ਫੋਨ ਕਰ ਲਿਓ, ਜਿਹੜਾ ਮਰਜ਼ੀ Trecter ਲੈਣਾ ਆਪਾਂ ਨੂੰ ਫੋਨ ਕਰ ਲਿਓ।
ਠੀਕ ਹੈ ਜੀ। ਹੋਰ? ਠੀਕ ਹੈ ਜੀ।
ਲੋਨ ਫਾਈਨੈਂਸ ਵੀ ਆਪਾਂ ਕਰਾ ਦਿੰਦੇ ਆ,
ਠੀਕ ਹੈ ਜੀ।
ਪੁਰਾਣਾ Trecter ਵੀ ਵਿੱਚ ਕੱਟ ਲਾਂਗੇ, ਜਿੰਨੇ ਕੁ ਦਾ ਹੋਇਆ ਉਨੇ ਕੁ ਦਾ ਕੱਟ ਲਾਂਗੇ।
ਠੀਕ ਹੈ ਜੀ। ਮੰਨ ਕੇ ਚਲੋ। ਠੀਕ ਹੈ ਜੀ, ਆਲ ਸੁਵਿਧਾ।
ਹਾਂਜੀ,
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ Trecter ਉਨੇ ਕੁ ਦਾ ਹੀ ਕੱਟਾਂਗੇ ਅਗਲਾ, ਜਿੰਨੇ ਕੁ ਦਾ ਅਗਲਾ ਹੋਊ ਅਗਲੇ ਦਾ ਹੋਊ।
ਠੀਕ ਹੈ ਜੀ।
ਠੀਕ ਹੈ ਗੱਲ, ਜਿੰਨੇ ਕੁ ਦਾ ਆਪਣਾ ਹੋਇਆ ਉਨੇ ਕੁ ਦਾ ਆਪਣਾ ਦਵਾਵਾਂਗੇ, ਜਾਇਜ਼ ਰੇਟ ਦਵਾਵਾਂਗੇ ਬਾਈ।
ਠੀਕ ਹੈ,
ਹੋਰ ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਜਾਇਜ਼ ਰੇਟ।
ਲੱਖ ਸਵਾ ਲੱਖ ਰੁਪਇਆ ਲੈ ਕੇ ਆ ਜਾਓ, ਜਿਹੜਾ ਮਰਜ਼ੀ ਲੈ ਜਾਓ।
ਠੀਕ
ਪਰ ਇੱਕ ਗੱਲ ਹੋਰ ਆ, ਹਰ ਤਰ੍ਹਾਂ ਦਾ ਹਰ ਅੱਡੋ ਅੱਡ ਟਰੈਕਟਰਾਂ ਦੇ ਉੱਤੇ ਕਿਸੇ ਦੇ ਘੱਟ ਕਿਸੇ ਦੇ ਵੱਧ ਡਾਊਨ ਪੇਮੈਂਟ ਚਾਹੀਦੀ ਹੁੰਦੀ ਹੈ, ਕਿਸੇ ਦੇ ਘੱਟ ਪੈਸੇ ਚਾਹੀਦੇ ਹੁੰਦੇ, ਕਿਸੇ ਦੇ ਵੱਧ ਚਾਹੀਦੇ ਹੁੰਦੇ ਆ।
ਠੀਕ ਹੈ ਜੀ।
ਉਹ ਮੈਨੂੰ ਫੋਨ ਕਰਕੇ ਪੁੱਛ ਲਓ ਕਿਹੜਾ Trecter ਲੈਣਾ ਤੇ ਕਿੰਨੀ ਡਾਊਨ ਪੇਮੈਂਟ ਲੱਗੂਗੀ।
ਠੀਕ ਹੈ ਜੀ।
ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ, ਸਿਬਲ ਕਿੰਨਾ ਕੁ ਚੰਗਾ ਉਸ ਹਿਸਾਬ ਨਾਲ।
ਠੀਕ ਹੈ ਜੀ। ਸਿਬਲ ਦੇ ਹਿਸਾਬ ਨਾਲ ਸਾਰਾ ਕੁਝ।
ਹਾਂਜੀ ਹਾਂਜੀ, ਭਰਾ ਜਿਹੜੇ ਵੀਡੀਓ ਦੇਖਦੇ ਆ, ਇਹਨਾਂ ਦੇ ਸਿਰ ਤੇ ਤੁਸੀਂ ਤੇ ਇਹਨਾਂ ਦੇ ਸਿਰ ਤੇ ਅਸੀਂ ਆ ਬਾਈ, ਇਹਨਾਂ ਦੇ ਪਿਆਰ ਨਾਲ ਹੀ ਆ ਬਾਈ ਚੱਲੂ ਕਹਾਣੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ
ਘੈਂਟ ਬੰਦਾ ਹੈਗਾ ਪੂਰਾ। ਠੀਕ ਹੈ ਬਾਈ ਹੈਪੀ, ਧੰਨਵਾਦ ਬਾਈ।
ਬਾਈ ਚੰਗਾ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਓਕੇ ਬਾਈ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਕਿਸੇ ਨਵੀਂ ਵੀਡੀਓ ਤਦ ਤੱਕ ਲਈ ਧੰਨਵਾਦ।